ਅਸੀਂ ਕਦੋਂ ਜਾਂਦੇ ਹਾਂ ਇੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ। ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਪਹਿਲਾਂ, ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਨਾ ਪੰਜਾਬ।
ਸਾਨੂੰ ਕੀ ਪ੍ਰੋਬਲਮ ਹੈ ਜੀ? ਹੈ ਜੀ, ਬ੍ਰਿਜ ਬ੍ਰਿਜ ਦੋ ਰਾਤ ਦੇ ਦੋ ਦੋ ਵਜੇ ਤੱਕ ਬੈਠ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ। ਦੋ ਵਜੇ ਤੱਕ ਬੈਠ ਕੇ ਅੱਠ ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ? ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ ਇੱਥੇ। ਨਹੀਂ ਨਹੀਂ, ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ ਸੱਠ ਪਰਸੈਂਟ ਤਾਂ ਸਾਡਾ ਹਿੱਸਾ ਉਹ 'ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ। ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ ਦੋ ਤਿੰਨ ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ ਜੀ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ? ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ? ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ? ਮੋਗਿਆਂ ਦਾ ਕੀ ਪਤਾ ਜੀ? ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਉਹ ਵੀ ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸਮੁੱਚੇ ਪੰਜਾਬੀਆਂ ਨੂੰ
ਸੀਐਮ ਸਾਹਿਬ, ਤੁਸੀਂ
ਸੀਐਮ ਸਾਹਿਬ
ਕੀ
ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗੰਡਾਸਾ ਲੈ ਕੇ ਗਏ, ਉਹਨਾਂ ਨੂੰ ਪਤਾ ਲੱਗਦਾ।
ਹੁਣ ਤੁਹਾਡੇ ਕੋਲ ਸੀਐਮ ਸਾਹਿਬ, ਤੁਹਾਡੇ ਕੋਲ ਮੌਕਾ ਹੈ ਹੁਣ, ਜਿਹੜੇ ਕੰਡੇ ਬੀਜੇ ਗਏ ਸੀ ਉਹਨਾਂ ਨੂੰ ਕੱਢ ਕੇ।
ਭਾਈ ਦੋ ਮਿੰਟ ਦੋ ਮਿੰਟ ਪਾਣੀ ਦੀ ਵਾਰੀ ਲੇਟ ਪਿੱਛੇ ਬੰਦਾ ਵੱਢ ਦਿੰਦੇ ਆ। ਇਹਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ? ਜਿਹੜੇ ਥੱਲੇ ਗਰਾਊਂਡ ਤੋਂ ਆਇਆ ਉਹਨੂੰ ਪਤਾ ਲੱਗਦਾ ਨਾ।
ਸੀਐਮ ਸਾਹਿਬ ਸੀਐਮ ਸਾਹਿਬ ਰਿਜ਼ਰਵਾਇਰ ਦੇ ਵਿੱਚ ਪਾਣੀ ਦਾ ਲੈਵਲ
ਨਾਇਬ ਸਿੰਘ ਸੈਣੀ ਦਾ ਕਹਿੰਦੇ ਬਾਬੇ ਕਨਈਏ ਦੀ ਗੱਲ ਕਰਦੇ ਆ, ਪਾਣੀ ਪਿਲਾਇਆ ਸਾਰੀ।
ਹੈਗੇ ਕਨਈਏ ਦੇ ਵਾਰਸ ਹੈਗੇ, ਬਾਬਾ ਕਨਈਆ ਜੀ ਦੇ, ਭਾਈ ਕਨਈਆ ਜੀ ਦੇ ਵਾਰਸਾਂ।
ਕਹਿੰਦੇ ਅਸੀਂ ਪੀਣ ਨੂੰ ਮਨਾ।
ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ, ਦੇ ਰਹੇ ਆ। ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ, ਅਚਾਨਕ ਤੁਹਾਨੂੰ ਪਚਾਸੀ ਸੌ ਦੀ ਕਿੱਥੋਂ ਲੋੜ ਪੈ ਗਈ ਤੁਸੀਂ? ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ। ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ, ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗ ਗਈ ਵੀ ਨਹਿਰਾਂ 'ਚ ਕੱਸੀਆਂ 'ਚ ਪਾਣੀ ਛੱਡੋ ਜੀ, ਜਿੱਥੇ ਜਿੱਥੇ ਪਹੁੰਚ ਗਿਆ।
ਸੀਐਮ ਸਾਹਿਬ।
ਸੀਐਮ ਸਾਹਿਬ ਸੀਐਮ ਸਾਹਿਬ ਪੌਂਗ ਡੈਮ ਦੀ ਗੱਲ ਕੀਤੀ ਜਾਂਦੀ ਸੀ, ਉਹਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ।
ਐਂਡ ਦੇ ਵਿੱਚ ਪੰਜਾਬੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ ਜੀ?
ਰਣਜੀਤ ਸਾਗਰ ਡੈਮ ਦੀ ਵੀ ਗੱਲ ਕਰ ਰਹੇ ਆ, ਭਾਖੜਾ ਦਾ ਸਾਰੇ ਲੈਵਲ ਡਾਊਨ ਹੈਗੇ ਨੇ।
ਘੱਟ ਹੈ,
ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਕਿ ਨਹਿਰੀ ਪਾਣੀ ਹਰ ਥਾਂ ਤੇ ਪਹੁੰਚਾਇਆ ਜਾਣਾ, ਜੇ ਲੈਵਲਸ ਘੱਟ ਨੇ, ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਮੈਨੇਜ ਕੀਤਾ ਜਾਏਗਾ?
ਅਸੀਂ ਆਪਣਾ ਤਾਂ ਵਰਤ ਲਾਂਗੇ ਜੀ, ਪਰ ਆਹ ਜਿਹੜੇ ਡਾਕਾ ਮਾਰ ਰਹੇ ਨੇ, ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ, ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ ਪਚਾਸੀ ਸੌ ਦੇ ਦਿਓ ਸਾਨੂੰ? ਜਾਂ ਬੀਬੀਐਮਬੀ ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ? ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ, ਜੋ ਮਰਜ਼ੀ ਕਰਨ, ਜਿੰਨੇ ਚਿਰ ਸਰਕਾਰ ਅਲਾਉ ਨਹੀਂ ਕਰਦੀ ਬੀਬੀਐਮਬੀ ਨਹੀਂ ਕਰ ਸਕਦੀ।
ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ, ਪੰਜਾਬ ਨੂੰ ਭੁਗਤਣਾ ਪਿਆ।
ਅੱਛਾ ਗੱਲ ਸੁਣੋ, ਹੜ੍ਹਾਂ ਦੀ ਗੱਲ ਦੱਸਦਾ। ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ, ਛੇ ਹਜ਼ਾਰ ਹੀ ਚਾਹੀਦਾ ਸਾਨੂੰ ਤਾਂ। ਅੱਜ ਕੱਲ੍ਹ ਲਿਖ ਕੇ ਦਿਓ, ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ ਸਾਨੂੰ ਨਹੀਂ ਚਾਹੀਦਾ ਜੀ, ਡੁੱਬਣ ਨੂੰ ਅਸੀਂ ਰੱਖੇ ਆ, ਮਰਨ ਨੂੰ ਅਸੀਂ ਰੱਖੇ ਆ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ, ਇਹ ਨਹੀਂ ਹੋ ਸਕਦਾ।
ਪੰਜਾਬੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ
ਬੀਜੇਪੀ ਰਾਜਨੀਤੀ ਕਰ ਰਹੀ ਹੈ ਪਾਣੀ ਦੀ ਲੋੜ।
ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਚ ਮਿਲੀਆਂ ਹੋਈਆਂ, ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ ਬੀਬੀਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ।
ਹੋ?
ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ, ਕੁਝ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਇਸ ਤੋਂ ਛੱਡੀ ਜਾਂਦੇ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ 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 ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਹਾਂ ਵਾਲਿਆਂ ਨੇ ਹਾਂ ਕਹੀ, ਚਲੋ ਜੀ ਲਿਆਓ ਜੀ, ਛੱਡੋ ਜੀ ਨੱਕਾ ਇੱਥੋਂ ਛੱਡੋ ਜੀ ਪਚਾਸੀ ਸੌ। ਕਿਵੇਂ ਛੱਡ ਲਓ ਪਚਾਸੀ ਸੌ? ਘਰ ਦਾ ਰਾਜ ਇਹਨਾਂ ਦਾ।
ਹਾਂ, ਇਹ ਗਲਤ ਹੈ। ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ। ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ। ਆਹ ਹਰਜੋਤ ਬੈਠਾ, ਇਹਦਾ ਇੱਥੋਂ ਐਮਐਲਏ ਆ, ਨੰਗਲ ਅਨੰਦਪੁਰ ਸਾਹਿਬ, ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ, ਠੀਕ ਹੈ ਜੀ। ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ, ਹੁਣ ਦਸ ਹਜ਼ਾਰ ਏਕੜ ਨੂੰ ਪਾਣੀ ਵਾਸਤੇ ਪਾਈਪਾਂ ਦੱਬੀਆਂ ਨੇ। ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ,
ਸਰ, ਨਾ- ਨਾਲ ਦਾ ਪਿੰਡ ਭਬੌਰ ਸਾਹਿਬ ਪਾਣੀ ਹੈ ਨਹੀਂ ਨਾਲ ਦਾ।
ਬੱਬਨਪੁਰ ਬੱਬਨਪੁਰ ਪਿੰਡ ਹੈ, ਜੰਡਾਲੀ ਪਿੰਡ ਹੈ ਖੰਨੇ ਕੋਲੇ, ਜਲ ਕੋਲੇ, ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ, ਉੱਥੇ ਮੋਗੇ ਹੈ ਨਹੀਂ। ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨੇ, ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ। ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ, ਕੱਸੀਆਂ, ਜਿਹੜੇ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਦੇ ਰਹੇ।
ਸੀਐਮ ਸਾਹਿਬ, ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਫਿਰਦੇ, ਲੇਕਿਨ ਹੁਣ ਜਿਹੜੀ ਸਪਲਾਈ ਚੌਵੀ ਘੰਟੇ ਕੀਤੀ ਹੈ, ਨਹਿਰੀ ਪਾਣੀ ਦਿੱਤਾ, ਇਹ ਪਾਣੀ ਪਛਾਣ।
ਫਿਰ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ, ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ। ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿੰਨੇ ਆ, ਜਦ ਇੱਕ ਉਹਨਾਂ ਨੇ ਦਿੱਤਾ ਨਹੀਂ, ਉਹਨਾਂ ਨੇ ਦਸ ਮਹੀਨੇ 'ਚ ਹੀ ਵਰਤ ਲਿਆ, ਦੋ ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ। ਹਜੇ ਵੀ ਦੇਖੋ ਮੇਰੇ ਕੋਲ ਇੱਥੇ ਖੜੇ ਨੇ, ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ ਆਪਣਾ ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ। ਉਹਨਾਂ ਦਾ ਬਣਦਾ ਸੀਗਾ ਅਹ ਹਰਿਆਣੇ ਦਾ ਸੋਲਾਂ ਲੱਖ ਸੋਲਾਂ ਲੱਖ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ, ਇਹਨੂੰ ਮਿਲੀਅਨ ਏਕੜ ਫੀਟ ਕਹੋਗੇ, ਕਿਊਸੈਕ।
ਸੋਲਾਂ ਲੱਖ ਪੰਦਰਾਂ ਪੰਦਰਾਂ ਹਜ਼ਾਰ
ਸੋਲਾਂ ਹਜ਼ਾਰ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ ਬਣਦਾ ਸੀ ਉਹਨਾਂ ਦਾ ਟੋਟਲ।
ਸੋਲਾਂ।
ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? ਸੋਲਾਂ ਲੱਖ ਇਕੱਤੀ ਹਜ਼ਾਰ ਜੀ ਨੜਿਨਵੇਂ, ਯਾਨੀ ਕਿ ਪੰਦਰਾਂ ਹਜ਼ਾਰ ਨੌ ਸੌ ਚੁਰਾਨਵੇਂ, ਯਾਨੀ ਕਿ ਸੋਲਾਂ ਹਜ਼ਾਰ ਕਿਊਸੈਕ ਵੱਧ ਵਰਤੀ ਬੈਠੇ ਨੇ। ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਟੋਟਲ ਮਾਈਨਸ ਪੰਜ ਚੱਲ ਰਹੇ ਨੇ, ਟੋਟਲ ਪੰਜ ਪੁਆਇੰਟ ਤਿੰਨ ਤਿੰਨ। ਇਹ ਆਜੋ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ? ਅਸੀਂ ਤਾਂ ਸਹੀ ਆ ਆਪਦੇ ਵੱਲੋਂ। ਤੁਸੀਂ ਕਰ ਲਓ ਜਿਹੜੇ ਕੋਰਟਾਂ 'ਚ ਕਰਨਾ।
ਇਹ ਸਾਹਿਬ, ਇੱਕ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਰੇਟ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਹੈ।
ਉਹ ਪਤਾ ਕੀ, ਉਹ ਉਹ ਬਾਤ ਕਰ ਲਾਂਗੇ, ਉਹ ਕਰ ਲਾਂਗੇ।
ਸਰ, ਸੁਨੀਲ ਜਾਖੜ ਦੀ
ਸੀਐਮ ਉਹਨਾਂ ਨੇ ਕਿਹਾ
ਹੈ
ਸਟੇਟਮੈਂਟ ਆਈ ਹੈ। ਸੁਨੀਲ ਜਾਖੜ ਕਹਿ ਰਹੇ ਕਿ ਕੌਮਾਂਤਰੀ ਸਰਹੱਦ ਤੇ ਜੰਗ ਵਰਗੇ ਹਾਲਾਤ ਬਣੇ ਹੋਏ ਆ, ਅਜਿਹੇ 'ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨਿਆਂ ਪ੍ਰਦਰਸ਼ਨ ਨੂੰ ਉਲਝਾ ਕੇ ਸੂਬੇ ਨੂੰ ਅਸਥਿਰ ਕਰ ਰਹੀ ਹੈ।
ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ?
ਇਹ ਭਾਜਪਾ ਦੇ ਪ੍ਰਧਾਨ
ਬੀਜੇਪੀ, ਅੱਜ ਕੱਲ੍ਹ ਭਾਜਪਾ ਜੀ। ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ, ਸਾਡੀ ਖੇਤੀ ਦਾ ਸਵਾਲ ਹੈ, ਠੀਕ ਹੈ ਨਾ? ਸਾਡੇ ਲਾਈਫ ਲਾਈਨ ਹੈ ਪਾਣੀ, ਅਸੀਂ ਪਾਣੀਆਂ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ। ਸਾਡੀ ਫੋਰਸ ਨੂੰ ਬਾਰਡਰਾਂ ਤੇ ਭੇਜੀਏ ਹੁਣ? ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ। ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ, ਬਹੁਤ ਹੀ ਅਤੀ ਅਤੀ ਨਿੰਦਨਯੋਗ, ਉਹਦੇ 'ਚ ਅਸੀਂ ਨਾਲ ਖੜੇ ਉਹਨਾਂ ਦੇ। ਆਲ ਪਾਰਟੀ ਮੀਟਿੰਗ ਜਦੋਂ ਹੋਈ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ। ਉਧਰ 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 ਤਾਂ ਇੱਧਰ ਨਾਲ ਕੀ ਸੰਬੰਧ ਹੈ ਜੀ? ਮੈਨੂੰ ਦੱਸੋ ਇਹਦੇ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ? ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨ ਦੀ ਸਪੋਰਟ ਕਰ ਰਿਹਾ ਭਗਵੰਤ ਮਾਨ। ਮੈਂ ਕਦੋਂ ਕਰ ਰਿਹਾ ਜੀ? ਆਹ ਤਾਂ ਪਾਣੀ ਮੰਗ ਰਹੇ ਹਾਂ ਅਸੀਂ, ਸਾਡਾ ਕੋਈ ਸੰਬੰਧ ਹੈ? ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ? ਹਾਂ, ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ 'ਚ ਜਾਂ ਪੌਂਗ 'ਚ ਦੇਤਾ ਪਾਣੀ, ਹਰਿਆਣੇ ਨੂੰ ਕਿਵੇਂ ਦੇਵੋਗੇ? ਮੈਂ ਕਿਹਾ ਜੀ ਅਸਲ 'ਚ ਨਾ ਪੁਰਾਣੇ ਬਾਜ਼ਾਰਾਂ ਦੇ ਨੇ ਇਹ ਬਜ਼ੁਰਗ, ਇਹਨੂੰ ਪਤਾ ਨਹੀਂ ਹੈਗਾ। ਖਾਤਾ ਤੁਹਾਡਾ ਨੰਗਲ ਹੁੰਦਾ ਕਿਸੇ ਬੈਂਕ 'ਚ, ਪੈਸੇ ਜਾ ਕੇ ਚਾਹੇ ਚੇਨਈ ਕਢਾ ਲਓ ਤੁਸੀਂ ਏਟੀਐਮ ਨਾਲ। ਮੈਂ ਤੁਸੀਂ ਐਂ ਕਰੋ, ਰਣਜੀਤ ਸਾਗਰ 'ਚ ਤੇ ਪੌਂਗ ਡੈਮ 'ਚ ਉਹਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਇੱਥੋਂ ਦੇ ਦਾਂਗੇ। ਵੀ ਸਾਡੇ ਕੋਲ ਪਾਣੀ ਆ ਗਿਆ ਉਧਰ, ਅਸੀਂ ਇੱਥੋਂ ਦੇ ਦਾਂਗੇ। ਇਹ ਕਿਹੜੀ ਗੱਲ ਹੈ? ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦਾ ਚੱਕਰ ਹੈ? ਚੰਦ ਨੂੰ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ।
ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ, ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਤੇ ਜੇ
ਨਹੀਂ, ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ, ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ
ਸੀਐਮ ਸਾਹਿਬ,
ਸੀਐਮ ਸਾਹਿਬ, ਜੇ
ਔਰ ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ।
ਸੀਐਮ ਸਾਹਿਬ,
ਸੀਐਮ ਸਾਹਿਬ, ਜੇ ਧੱਕੇ ਨਾਲ ਪਾਣੀ ਕੱਢਿਆ ਜਾਂਦਾ।
ਸੀਐਮ ਸਾਹਿਬ, ਚਾਰ ਤਰੀਕ ਨੂੰ ਕਿਸਾਨਾਂ ਦੀ ਕੇਂਦਰ ਨਾਲ ਸਿੱਧੀ ਬੈਠਕ ਹੋ ਰਹੀ ਹੈ, ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ, ਉਸ ਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਕਦੋਂ ਜਾਂਦੇ ਹਾਂ ਉੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ। ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਪਹਿਲਾਂ, ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਨਾ ਸਰਕਾਰ।
ਸਾਨੂੰ ਕੀ ਪ੍ਰੋਬਲਮ ਹੈ ਜੀ? ਹੈ ਜੀ, ਬ੍ਰਿਜ ਬ੍ਰਿਜ ਦੋ ਰਾਤ ਦੇ ਦੋ ਦੋ ਵਜੇ ਤੱਕ ਬੈਠ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ। ਦੋ ਵਜੇ ਤੱਕ ਬੈਠ ਕੇ ਅੱਠ ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ?
ਕਿਉਂਕਿ ਉਹ
ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ ਇੱਥੇ।
ਸੀਐਮ ਸਾਹਿਬ, ਜੇ ਸੀਐਮ ਸਾਹਿਬ ਜੇ
ਸੀਐਮ ਸਾਹਿਬ, ਅੱਜ ਨੰਗਲ ਆਉਣ ਦਾ ਮਕਸਦ ਪਲੱਸ ਤੁਸੀਂ ਕੀ ਆਰਡਰ ਜਾਰੀ ਕੀਤੇ ਆ?
ਨੰਗਲ ਆਉਣ ਦਾ ਮਕਸਦ ਨੱਕੇ ਤੇ ਗੇੜਾ ਮਾਰਨਾ, ਹਾਂ, ਵੀ ਚੋਰੀ ਨਾ
ਓਕੇ, ਅੱਜ ਕੋਈ ਆਰਡਰ ਨਹੀਂ ਜਾਰੀ
ਸੀਐਮ ਸਾਹਿਬ
ਹੋ ਜਾਏ ਕੋਈ।
ਕਿਉਂ ਧੱਕੇ ਨਾਲ
ਸਪੈਸ਼ਲੀ?
ਸੀਐਮ ਸਾਹਿਬ
ਸਰਕਾਰਾਂ
ਆਪਾਂ ਨਹੀਂ ਜਾਂਦੇ ਖੇਤ ਨੱਕੇ ਤੇ ਗੇੜਾ ਮਾਰਨ ਵੀ ਕੋਈ ਖੱਡ ਖੁੱਡ ਲੀਕ ਨਾ ਹੋ ਜਾਏ ਇੱਧਰ ਉੱਧਰ। ਹਾਂ
ਸੀਐਮ ਸਾਹਿਬ, ਜੇ ਧੱਕੇ ਦੇ ਨਾਲ ਬੀਬੀਐਮਬੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਣਾਅ ਵਾਲੀ ਸਥਿਤੀ ਬਣ ਸਕਦੀ?
ਅੱਜ
ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ, ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਆ। ਇਹੋ ਜਿਹੀ ਕੋਈ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਧੱਕੇ ਨਾਲ ਲੈ ਜੇ?
ਹਾਂ, ਧੱਕੇ ਨਾਲ ਕਿਉਂ ਲੈ ਜਾਣਗੇ? ਕਮਾਲ ਹੈ, ਧੱਕੇ ਨਾਲ ਧੱਕਾ ਨਹੀਂ ਕਰ ਸਕਦੇ।
ਸੀਐਮ ਸਾਹਿਬ, ਹਰਿਆਣਾ ਦੇ ਕੁਝ ਸੀਐਮ ਸਾਹਿਬ, ਹਰਿਆਣਾ ਦੇ ਕੁਝ
ਭਾਜਪਾ ਆਗੂਆਂ ਦੇ ਖਿਲਾਫ ਧਰਨੇ
ਜੇ ਮੰਗ ਮੰਨਦੇ
ਮੰਤਰੀਆਂ
ਜਾਰੀ ਰਹਿਣਗੇ ਜੀ?
ਹੋ ਤਾਂ ਜੀ।
ਦਾ ਵੀ ਲੀਡਰਾਂ ਦਾ ਬਿਆਨ ਹੈ,
ਭਾਜਪਾ ਵਾਲਿਆਂ ਨੂੰ ਤੇ ਪੰਜਾਬ ਦੇ ਭਾਜਪਾ ਦੇ ਆਗੂ ਟੀਵੀ ਤੇ ਕਿਉਂ ਨਹੀਂ ਆਉਂਦੇ? ਹਰਿਆਣੇ ਵਾਲੇ ਆ ਜਾਂਦੇ ਨੇ, ਪੰਜਾਬ ਵਾਲੇ ਕਿਉਂ ਨਹੀਂ ਬੋਲਦੇ? ਜਾਖੜ ਸਾਹਿਬ ਕੀ ਕਰਦੇ ਨੇ? ਕੀ ਸਟੇਟਮੈਂਟ ਹੈ ਹੁਣ?
ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਣਗੇ, ਕਹਿੰਦੇ ਜਿਹੜੇ ਪੰਜਾਬ ਨੂੰ ਰਸਤੇ ਜਾਂਦੇ, ਕਹਿੰਦੇ ਅਸੀਂ ਉਹ ਰੋਕ ਦਾਂਗੇ।
ਕੌਣ ਕਹਿੰਦੇ?
ਆਪਣੇ ਹਰਿਆਣਾ ਦੇ ਕੋਈ ਲੀਡਰ ਕਹਿ ਰਹੇ ਨੇ।
ਇਦੋਂ ਇਦੋਂ ਪਹਿਲਾਂ ਕਿਹੜੇ ਖੋਲੇ ਹੋਏ ਸੀ? ਇਦੋਂ ਪਹਿਲਾਂ ਵੀ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤੇ ਖਨੌਰੀ, ਠੀਕ ਹੈ ਨਾ? ਸੋ ਇਹ ਧਮਕੀ ਨਾ ਦੇਣ ਸਾਨੂੰ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ। ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ, ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡਾ, ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ, ਬਹੁਤ ਧੰਨਵਾਦ, ਠੀਕ ਹੈ ਨਾ?
ਮਾਨ ਸਾਹਿਬ, ਇਹ ਜਾਰੀ ਰੱਖੋਗੇ ਜਿਹੜਾ ਪਾਣੀ ਪੀਣ ਲਈ ਦਿੱਤਾ ਜਾ?
ਉਹ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ ਜੀ, ਇੰਨਾ ਕੁ ਤਾਂ ਹੋਣਾ ਅਸੀਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ, ਸਰਕਾਰ ਰਾਜਨੀਤੀਆਂ ਕਰਦੀ ਹੈ ਉਹਨਾਂ ਦੀ, ਉਹ ਤਾਂ ਜਾਰੀ ਰਹੂਗਾ ਇੰਨਾ ਕੁ ਤਾਂ।
ਸੀਐਮ ਸਾਹਿਬ, ਜੇ ਹੱਥ ਜਿਹੜੀ ਗੱਲ ਕੀਤੀ ਜਾਵੇ, ਪੰਜਾਬ ਦੇ ਜਿਹੜੇ ਭਾਜਪਾ ਵਾਲੇ ਉਹ ਆਪਣੀ ਡੱਲੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ।
ਨਹੀਂ, ਉਹਨਾਂ ਨੇ ਪਤਾ ਕੀ ਹੈ, ਭਾਜਪਾ ਵਾਲਿਆਂ ਕੋਲੇ ਨਾ ਹੁਣ ਉੱਧਰ ਜੋਗੇ ਨਾ ਉੱਧਰ ਜੋਗੇ ਹੈ, ਠੀਕ ਹੈ ਨਾ? ਬਿੱਟੂ ਕੁਝ ਹੋਰ ਕਹੀ ਜਾਂਦਾ, ਜਾਖੜ ਕੁਝ ਹੋਰ ਕਹੀ ਜਾਂਦਾ, ਮਨਪ੍ਰੀਤ ਬਾਦਲ ਕੁਝ ਹੋਰ ਕਹਿੰਦਾ। ਕੈਪਟਨ ਸਾਹਿਬ ਕਿੱਥੇ ਨੇ? ਉਹ ਵੀ ਭਾਜਪਾ 'ਚ ਨੇ ਅੱਜ ਕੱਲ੍ਹ, ਪਾਣੀਆਂ ਦੇ ਰਾਖੇ ਕਿੱਥੇ ਨੇ ਉਹ?
ਉਹ ਬੋਲਣ ਹੁਣ ਪਾਣੀ ਦੇ ਰਾਖੇ। ਉਹ ਤਾਂ ਬੜੇ ਕ- ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਬੜੇ ਬੋਰਡ ਲਵਾ ਲਏ ਸੀਗੇ। ਆਓ ਹੁਣ ਇੱਥੇ ਪਾਣੀ ਦੇ ਰਾਖਾ। ਅੰਗਰੇਜ਼ੀਆਂ ਬੋਲ ਕੇ ਪਾਣੀ ਦੇ ਰਾ- ਰਾਖੀ ਨਹੀਂ ਕੀਤੀ ਜਾਂਦੀ। ਪਾਣੀ ਦੀ ਰਾਖੀ ਕਰਨ ਵਾਸਤੇ ਅਸੀਂ ਪਾਣੀ ਦੀ ਰਾਖੀਆਂ ਕਰਨ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ। ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ।
ਪ੍ਰਤਾਪ ਬਾਹਰ ਤੁਸੀਂ ਗਏ ਵੀ ਕਰਤਾ ਜੀ।
ਮਾਨ ਸਾਹਿਬ, ਇਹ ਪੱਕਾ ਧਰਨਾ ਲਾ ਲਿਆ, ਬੈਂਸ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਤੇ?
ਹੈ ਜੀ?
ਪੱਕਾ ਧਰਨਾ ਲਾਇਆ ਜੀ।
ਨਹੀਂ, ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਵੀ ਮਤਲਬ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ, ਠੀਕ ਹੈ ਨਾ? ਉਹ ਤਾਂ ਅਸੀਂ ਆਪ ਆਪ ਅਸੀਂ ਉਹਨਾਂ ਨੂੰ ਕਹਿੰਦੇ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ, ਠੀਕ ਹੈ ਨਾ? ਤੁਹਾਡਾ ਜਿਹੜਾ ਮੰਗ ਪੱਤਰ ਹੈ ਜਾਂ ਰੋਸ ਹੈ ਉਹ ਰਜਿਸਟਰਡ ਹੋ ਜਾਊਗਾ, ਠੀਕ ਹੈ ਨਾ? ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ, ਸਰਕਾਰ ਹੈ ਸਾਡੀ। ਪਰ ਹਾਂ, ਇਹ ਬੀਜੇਪੀ ਨੂੰ ਦੱਸ ਦਿੰਨੇ ਆ ਕਿ ਸਾ- ਪੰਜਾਬ ਨਾਲ ਕੋਝੀਆਂ ਚਾਲਾਂ ਨਾ ਚੱਲਣ। ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਅਹ, ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ।
ਮਾਨ ਸਾਹਿਬ।
ਆਰਡੀਐਫ ਦਾ ਪੈਸਾ ਮੰਗੋ, ਦਿੰਦੇ ਨਹੀਂ ਹੈ ਜੀ। ਐਨਐਚਐਮ ਦਾ ਪੈਸਾ ਮੰਗੋ, ਦਿੰਦੇ ਨਹੀਂ, ਹੈ ਨਹੀਂ ਜੀ। ਹਾਂ, ਕਦੇ ਕੋਈ, ਕਦੇ ਕੁਛ, ਕਦੇ ਕੁਛ, ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੇ ਰਹਿੰਦੇ ਆ, ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ, ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ। ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਇਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਛ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ, ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ।
ਠੋਸ ਕਾਰਨ ਹੈ ਇਸ ਚੀਜ਼ ਦਾ ਤੁਹਾਨੂੰ ਲੱਗਦਾ ਕੋਈ
ਹੈ ਜੀ,
ਇਸ ਕਿਸਾਨੀ
ਠੋਸ ਕਾਰਨ ਲੱਗਦਾ ਇਸ ਦਾ?
ਕਿਉਂਕਿ ਪੰਜਾਬ 'ਚੋਂ ਜਿੱਤਦੇ ਨਹੀਂ ਜੀ ਉਹ। ਇਹ ਤੋਂ ਬਾਅਦ ਹੋਰ ਕਾਰਨ ਕੀ ਹੋ ਸਕਦਾ ਜੀ? ਪੰਜਾਬ 'ਚੋਂ ਜਿੱਤਦੇ ਨਹੀਂ, ਨਾ ਹੀ ਜਿੱਤਣ ਕਦੇ। ਕਿਵੇਂ ਆਉਣਗੇ ਇੱਥੇ ਪਿੰਡਾਂ 'ਚ, ਕਿਹੜੇ ਮੂੰਹ ਨਾਲ ਆਉਣਗੇ? ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ, ਜਾਖੜ ਹੋਰਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ, ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜ ਹੋਰੀ ਉੱਥੇ? ਕਿਹੜੇ ਮੂੰਹ ਨਾਲ ਬਿੱਟੂ ਜਾਊਗਾ ਹੁਣ ਤੀਜੇ ਕੁ ਦਿਨ ਉੱਥੇ? ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ, ਇਹ ਗਰਾਊਂਡ ਤੇ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਕੋਈ ਇਹਨਾਂ ਕੋਲੇ ਕੋਈ ਮੁੱਦਾ ਹੀ ਹੈ ਨਹੀਂ।
ਇਸ ਮੁੱਦੇ ਤੇ ਅੱਗੇ ਤੱਕ ਕਾਂਗਰਸ।